ਸਤਿ ਸ਼੍ਰੀ ਅਕਾਲ ਜੀ ਅੱਜ ਸਾਡੇ ਮੈਡੀਕਲ ਕਾਲਜਸ ਦੇ ਜਿਹੜੇ ਜੂਨੀਅਰ ਰੈਜ਼ੀਡੈਂਟ ਸੀਨੀਅਰ ਰੈਜ਼ੀਡੈਂਟ ਔਰ ਇੰਟਰਨਸ ਜਿਹੜੇ ਸੀਗੇ ਉਹਨਾਂ ਨੇ ਇੱਕ ਸਟ੍ਰਾਈਕ ਦੀ ਕਾਲ ਦਿੱਤੀ ਸੀ ਕਾਫੀ ਦੇਰ ਤੋਂ ਉਹਨਾਂ ਦਾ ਜਿਹੜਾ ਸੀਗਾ ਉਹਨਾਂ ਦੀ ਪੇ ਰਿਵੀਜ਼ਨ ਦਾ ਜਿਹੜਾ ਸੀਗਾ ਸਟਾਈਪੈਂਡ ਦਾ ਉਹ ਗਵਰਨਮੈਂਟ ਦੀ ਅੰਡਰ ਕੰਸੀਡਰੇਸ਼ਨ ਸੀਗਾ ਔਰ ਜਦੋਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆ ਭਗਵੰਤ ਮਾਨ ਜੀ ਨੂੰ ਪਤਾ ਲੱਗਿਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਡਾਕਟਰ ਸਾਹਿਬ ਨੂੰ ਬੁਲਾਓ ਮੁੜਿਆਂ ਦੀਆਂ ਚੜੀਆਂ ਚਾਰਮਨ ਮੰਗਾ ਜਿਹੜੀਆਂ ਹੈਗੀਆਂ ਇਹ ਇਹਨਾਂ ਨੂੰ ਚੀਮਾ ਜੀ ਦੇ ਨਾਲ ਬੈਠ ਕੇ ਫਾਈਨੈਂਸ ਮਿਸਟਰ ਔਰ ਜਿਹੜੇ ਸੀਨੀਅਰ ਅਫੀਸ਼ਰ ਹੈ ਉਹਨਾਂ ਦੇ ਨਾਲ ਬੈਠ ਕੇ ਇਹ ਸਾਡੀ ਕਾਫੀ ਲੰਬੀ ਮੀਟਿੰਗ ਚੱਲੀ ਆ ਔਰ ਉਹਦੇ ਵਿੱਚ ਜਿਹੜਾ ਹੈਗਾ ਅਸੀਂ ਇਹ ਇੱਕ ਨਤੀਜੇ ਤੇ ਪਹੁੰਚਾਂਗੇ ਜਿਹੜੇ ਸਾਡੇ ਇੰਟਰਨ ਹਨ ਇਹਨਾਂ ਨੂੰ 15000 ਤੋਂ ਵਧਾ ਕੇ ਉਹਨਾਂ ਦੀ 22000 ਰੁਪਏ ਮਹੀਨੇ ਦਾ ਜਿਹੜਾ ਸਟਾਈਪੈਂਡ ਹੋਏਗਾ ਔਰ ਜਿਹੜੇ ਆਪਣੇ ਜੇਆਰ ਉਹਨਾਂ ਨੂੰ ਜਿਹੜਾ ਹੈਗਾ ਉਹ 76 77 ਤੇ 78000 ਪਹਿਲੇ ਸਾਲ ਦੂਜੇ ਸਾਲ ਤੀਜੇ ਸਾਲ ਰਿਸਪੈਕਟਿਵਲੀ ਔਰ ਜਿਹੜੇ ਸੀਨੀਅਰ ਰੈਜ਼ੀਡੈਂਟ ਆ ਉਹਨਾਂ ਵਾਸਤੇ 92000 93000 ਤੇ 94000 ਜਿਹੜਾ ਹੈਗਾ ਪਹਿਲਾ ਦੂਜਾ ਤੀਜਾ ਸਾਲ ਦੇ ਵਿੱਚ ਤੇ ਇਹ ਹੁਣ ਜਿਹੜੀ ਸਾਰੀ ਸਾਡੀ ਸਹਿਮਤੀ ਬਣੀ ਹੈ ਔਰ ਕੱਲ ਤੋਂ ਜਿਹੜੀ ਸਟ੍ਰਾਈਕ ਹੈ ਸਾਰੇ ਮੈਡੀਕਲ ਕਲਾਜਿਸਟ ਖਤਮ ਹੈ ਔਰ ਆਮ ਬਾਤ ਜਿਹੜੇ ਆਮ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਮਿਲਣ ਸਕਣ ਤੇ ਕੱਲ ਤੋਂ ਸਾਰੀਆਂ ਜਿਹੜੀਆਂ ਸਰਵਿਸਸਾਂ ਨਾਰਮਲ ਹੋਣਗੀਆਂ ਓਪੀਡੀ ਵੀ ਔਰ ਆਪਰੇਸ਼ਨ ਥੀਟਰ ਵੀ ਤੇ ਅਸੀਂ ਲੋਕਾਂ ਦੀ ਜਿਹੜੀ ਨੂੰ ਚਾਹੇ ਡਾਕਟਰਸ ਹੈ ਚਾਹੇ ਮਿਨਿਸਟਰ ਹੋਵੇ ਜਾਂ ਕੋਈ ਐਮਐਲਏ ਜਾਂ ਹੋਰ ਕੁਝੜੇ ਹੋਣ ਸਾਰਾ ਜਿਹੜਾ ਹੈਗਾ ਉਹ ਟੈਕਸ ਪੇਅਰ ਦੇ ਨਾਲ ਉਹਨਾਂ ਵਾਸਤੇ ਵੀ ਜਿਹੜੇ ਆਮ ਲੋਕਾਂ ਵਾਸਤੇ ਬਹੁਤ ਵੱਡੀ ਰਾਹਤ ਹੋਏਗੀ ਤੇ ਇਹ ਆਮ ਲੋਕਾਂ ਨੂੰ ਬਹੁਤ ਵੱਟਾ ਦੇ ਨਾਲ ਫਾਇਦਾ ਹੋਏਗਾ ਤੇ ਇਹ ਸਾਡਾ ਸਮਝਾਤਾ ਹੋ ਗਿਆ ਜੀ ਸਟ੍ਰਾਈਕ ਖਤਮ ਹੋ ਗਈ ਹੈ ਤੇ ਲੋਕਾਂ ਨੂੰ ਜਿਹੜੀਆਂ ਸਿਹਤ ਸਵਾਵਾਂ ਉਹ ਨਿਰਬਿਕਨ ਮਿਲਣਗੀਆਂ ਬਹੁਤ ਬਹੁਤ ਧੰਨਵਾਦ